ਸਾਰੇ ਪੰਜਾਬ ਦੇ ਵਿੱਚ ਸਮਾਗਮ ਜਿਹੜੇ ਕੀਤੇ ਜਾ ਰਹੇ ਜੁੱਧ ਨਛਿਆਂ ਦੇ ਵਿਰੁੱਧ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇੱਕ ਮਾਤ ਤੋਂ ਸ਼ੁਰੂ ਕੀਤਾ ਸੀਗਾ ਹੁਣ ਅਸੀਂ 2 ਤੋਂ 4 ਤਿੰਨ ਦਿਨ ਪੰਜਾਬ ਦੇ ਸਾਡੇ ਜਿਹੜੇ ਸਾਡੇ ਸਰਪੰਚ ਪੰਚ ਨੰਬਰ ਦਾ ਸਹਬਾਨ ਜਿਹੜੇ ਪਿੰਡਾਂ ਦੀਆਂ ਕਮੇਟੀਆਂ ਫਿਸ ਕਮੇਟੀਆਂ ਬਣਾਈਆਂ ਉਹਨਾਂ ਦੇ ਮੈਂਬਰ ਸਹਬਾਨਾਂ ਨੂੰ ਉਥ ਕਰਾ ਦੇ ਇਹ ਤੋਂ ਬਾਅਦ ਅਸੀਂ 7 ਤਰੀਕ ਤੋਂ 7 ਮਈ ਤੋਂ ਬਾਦ ਅਸੀਂ ਪਿੰਡਾਂ ਦੇ ਵਿੱਚ ਜਿਆਦੇ ਪਿੰਡਾਂ ਦੇ ਵਿੱਚ 6 ਮਿੰਦਾਂ ਅਸੀਂ ਇਕੱਠ ਕਰਾਂਗੇ ਇਦਾਂ ਹੀ ਅਸੀਂ ਮਤਲਬ ਜੱਡਾ ਲੋਕਾਂ ਨੂੰ ਉਥੇ ਦਵਾਵਾਂਗੇ ਕਿਉਂਕਿ ਅਸੀਂ ਸਮਝਿਆ ਕਿ ਇਦਾਂ ਦੀ ਅਲਾਮਤ ਹੈ ਜਿਹੜੀ ਲੋਕਾਂ ਤੋਂ ਬਿਨਾਂ ਦੀ ਖਤਮ ਕੀਤੀ ਜਾ ਸਕਦੀ ਇਸ ਜੁੱਧ ਨੂੰ ਅਸੀਂ ਲੋਕ ਲੈਰ ਬਣਾਉਣਾ ਚਾਹੁੰਦੇ ਆ ਇਕੱਲਾ ਪੁਲਿਸ ਦੀ ਡਿਊਟੀ ਨਹੀਂ ਇਕੱਲੇ ਸਾਡੇ ਪ੍ਰਸ਼ਾਸਨ ਦੀ ਡਿਊਟੀ ਨਹੀਂ ਇਕੱਲੇ ਡਾਕਟਰਾਂ ਦੀ ਡਿਊਟੀ ਨਹੀਂ ਇਹ ਹਰ ਪੰਜਾਬੀ ਦੀ ਡਿਊਟੀ ਹੈ ਸਾਡੀ ਸਭ ਦੀ ਡਿਊਟੀ ਹੈ ਉਸ ਜਾਗਰਤ ਕਰਨ ਵਾਸਤੇ ਅੱਜ ਮਤਲਬ ਜਿਹੜਾ ਉਥੇ ਪ੍ਰੋਗਰਾਮ ਪਠਾਨਕੋਟ ਦੇ ਵਿੱਚ ਰੱਖਿਆ ਮੈਂ ਧੰਨਵਾਦ ਧੰਨਵਾਦ ਕਰਦਾ ਆਪਣੇ ਡੀਸੀ ਸਾਹਿਬ ਦਾ ਐਸਐਸਪੀ ਸਾਹਿਬ ਦਾ ਸਾਡੇ ਵੀ ਬੀਲੋਕਸੀ ਦਾ ਸਾਡੇ ਸਪੰਚਾ ਪੰਚਾ ਦਾ ਜਿਨ੍ਹਾਂ ਨੇ ਸਾਡੇ ਨਾਲ ਕੇ ਇੰਨਾ ਵਧੀਆ ਫੰਕਸ਼ਨ ਜਿਹੜਾ ਕੀਤਾ ਸਾਡਾ ਸਾਰੀ ਪਠਾਨਕੋਟ ਦੀ ਲੀਡਰਸ਼ਿਪ ਜਿਹੜੀ ਆਮ ਆਦਮੀ ਪਾਰਟੀ ਦੀ ਸਭ ਦਾ ਬਹੁਤ ਧੰਨਵਾਦ ਸੋ ਅਸੀਂ ਇਹ ਇਹ ਜਿਹੜਾ ਨਸ਼ੇ ਦਾ ਕੋਡ ਹੈ ਇਹ ਪੰਜਾਬ ਦੇ ਵਿੱਚੋਂ ਜਲਦੀ ਖਤਮ ਕਰ ਨੇ ਬਿਲਕੁਲ ਪੰਜਾਬ ਦੀ ਮਿੱਟੀ ਇਸ ਕਿਸਮ ਦੀ ਜਿੱਥੋਂ ਤੁਸੀਂ ਵੱਡੇ ਵੱਡੇ ਮਗਰਮੱਸਾਂ ਨੂੰ ਢਾ ਸਕਦੇ ਹੋ ਉਸ ਮਿੱਟੀ ਦੀ ਬਰਕਤ ਹੈ ਸੋ ਕ੍ਰਾਂਤੀਕਾਰੀਆਂ ਦੀ ਧਰਤੀ ਗੁਰੂ ਸੇਵਾਨਾਂ ਦੀ ਇਹ ਧਰਤੀ ਇਥੋਂ ਹਮੇਸ਼ਾ ਮਾੜੀਆਂ ਹਾਤਾਂ ਦੇ ਖਿਲਾਫ ਜ਼ੁਲਮ ਦੇ ਖਿਲਾਫ ਲੜਨ ਦੀ ਪ੍ਰੇਰਣਾ ਮਿਲਦੀ ਹੈ ਸੋ ਮਾਰਜੂਕ ਮੁੱਖ ਮੰਤਰੀ 시ਦਿਆਜਮ ਭਗਤ ਸਿੰਘ ਦੀ ਧਰਤੀ ਤੋਂ ਸੋਖ ਆਗੇ ਤੁਰਿਆ ਸੋ ਇਸ ਕਰਕੇ ਹਰ ਕਿਸਮ ਦਾ ਮਾਫੀਆ ਚਾਹੇ ਉਹ ਕਿਸੇ ਵੀ ਰੂਪ ਵਿੱਚ ਹੋਵੇ ਉਹਨੂੰ ਪੰਜਾਬ ਦੀ ਧਰਤੀ ਤੋਂ ਮਾਫੀਆ ਮੁਕਤ ਕਰਨਾ ਸੋ ਡਰੱਗਸ ਖਿਲਾਫ ਜਿਹੜੀ ਮੁਹਿੰਮ ਹੈ ਇਹ ਮੁਹਿੰਮ ਡੇ ਬਾਈ ਡੇ ਆਪਣੀ ਪੀਕ ਤੇ ਜਾ ਰਹੀ ਹੈ ਚਰਮ ਸੀਮਾ ਤੇ ਜਾ ਰਹੀ ਹੈ ਸੋ ਤੁਸੀਂ ਦੇਖਿਓ ਆਉਣ ਵਾਲੇ ਸਮੇਂ ਚ ਉਹ ਲੋਕ ਵੀ ਜਿਹੜੇ ਆਪਣੇ ਆਪ ਨੂੰ ਪੰਜਾਬ ਦੇ ਅੰਦਰ ਸਮਝਦੇ ਸਨ ਵੀ ਸਾਡੇ ਸਾਰਿਆਂ ਦੇ ਪੰਜਾਬ ਚੱਲਦਾ ਜਾਂ ਨੱਚਦਾ ਉਹ ਵੀ ਤੁਹਾਨੂੰ ਜਿਹੜੀ ਹੈ ਇਸ ਕਾਰਵਾਈ ਦਾ ਫੇਸ ਕਰਦੇ ਉਹਨਾਂ ਦੇ ਉੱਤੇ ਵੀ ਵੱਡੇ ਅਕਸਰਾਂ ਵਾਲੇ ਸਮਝ ਹੋਣਗੇ ਸੋ ਪੰਜਾਬ ਨਸ਼ਾ ਮੁਕਤ ਕਰਨਾ ਇਹਦੇ ਲਈ ਬੜਾ ਮੈਕੈਨਿਜ਼ਮ ਸੈਂਟਰਿਕ 베이스 ਤੇ ਸਰਕਾਰ ਨੇ ਤਿਆਰ ਕੀਤਾ ਸੋ ਪੂਰੀ ਸੰਦੇ ਦੇ ਨਾਲ ਪੂਰੇ ਅ ਮਤਲਬ ਜਿਹੜਾ ਕਿ ਆ ਲੋ ਵੀ ਸਮਰਥ ਭਾਵਨਾ ਦੇ ਨਾਲ ਪੰਜਾਬ ਦੀ ਸਰਕਾਰ ਲੱਗੀ ਹੈ ਸੋ ਅੱਜ ਪਠਾਨਕੋਟ ਦੇ ਅੰਦਰ ਮੇਰੇ ਪਿਆਰੇ ਸਾਥੀ ਕੁਲਦੀਪ ਢਾਲੀਵਾਲ ਜੀ ਔਰ ਡਾਕਟਰ ਰਵਜੋਤ ਜੀ ਆਏ ਨੇ ਇਹਨਾਂ ਦਾ ਜਿੱਥੇ ਵੈਲਕਮ ਹੈ ਉਥੇ ਨਾਲ ਦੀ ਨਾਲ ਮੈਂ ਪ੍ਰਸ਼ਾਸਨ ਨੂੰ ਵੀ ਐਪਰੀਸ਼ੀਏਟ ਕਰਦਾ ਬਹੁਤ ਸ਼ਾਨਦਾਰ ਬੰਦਬਸਤੀ ਕੀਤੀ ਆ ਤੇ ਲੋਕਾਂ ਨੇ ਵੀ ਕੋਈ ਕਸਰ ਨਹੀਂ ਛੱਡੀ ਲੋਕ ਵੀ ਤੁਸੀਂ ਅੰਦਾਜ਼ਾ ਕਰ ਲਓ ਵੀ ਕਿੱਥੇ ਡਲੋਜੀ ਦੇ ਨਾਲ ਲੱਗਦਾ ਸਾਡਾ ਪੰਗੋਤਾ ਤੇ ਪੰਗੂੜੀ ਤੇ ਕਿੱਥੇ ਸਾਡਾ ਬਾਰਡਰ ਦਾ ਏਰੀਆ ਸਕੂਲ ਸਿੰਬਲ ਤੋਂ ਆਏ ਆ ਨੇ ਲੋਕਾਂ ਨੇ ਵੱਡੀ ਗਿਣਤੀ ਸਮੂਲੀਅਤ ਕੀਤੀ ਆ ਖਾਸ ਕਰਕੇ ਅਸੀਂ ਦੇਖਿਆ ਮਹਿਲਾਵਾਂ ਦੀ ਗਿਣਤੀ ਵੀ ਬੜੀ ਵੱਡੀ ਹੈ ਸੋ ਇਹ ਜੰਗ ਜਿੱਤਾਂਗੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੇ ਲਈ ਸਰਕਾਰ ਦਾ ਦ੍ਰਿੜ ਸੰਕਲਪ ਹੈ ਮੈਂ ਸਭ ਤੋਂ ਪਹਿਲਾਂ ਵਧਾਈ ਦੇਣਾ ਚਾਹੁੰਦਾ ਪੰਜਾਬ ਦੇ ਜੰਦਾ ਨੂੰ ਜਿਨ੍ਹਾਂ ਨੇ ਇਹੋ ਜਿਹਾ ਮੁੱਖ ਮੰਤਰੀ ਇਹੋ ਜਿਹੀ ਟੀਮ ਚੁਣੀ ਆ ਜੇ ਅਸੀਂ ਦੇਖ ਲਈਏ ਇਤਿਹਾਸ ਫਰੋਲ ਕੇ 30 ਸਾਲ ਦਾ ਸਮਾਂ ਤੇ 3 ਸਾਲ ਦਾ ਆਮਾਦੀ ਪਾਰਟੀ ਦਾ ਸਮਾਂ ਤੇ ਜੇ ਕੋਈ ਕੈਂਪੇਨ ਸ਼ੁਰੂ ਹੋਈ ਆ ਜੰਗੀ ਪੱਧਰ ਤੇ ਜ਼ਮੀਨੀ ਪੱਧਰ ਤੇ ਉਹ ਆਮਾਦੀ ਪਾਰਟੀ ਦੀ ਸਰਕਾਰ ਨੇ ਸ਼ੁਰੂ ਕੀਤੀ ਆ ਸਰਦਾਰ ਭਗਵੰਤ ਸਿੰਘ ਮਾਨ ਜ ਨੇ ਸ਼ੁਰੂ ਕੀਤੀ ਆ ਅਸੀਂ ਪੂਰੀ ਤਾਕਤ ਦੇ ਨਾਲ ਪੂਰੀ ਤਕਨੀਕ ਦੇ ਨਾਲ ਪੂਰੀ ਤਿਆਰੀ ਨਾਲ ਤੇ ਪੂਰੀ ਤਰਗਣਾ ਸੀ ਜਿਹੜਾਈ ਲੜ ਰਹੇ ਆ ਤੇ ਜਿਹੜਾ ਅੱਜ ਦਾ ਪ੍ਰੋਗਰਾਮ ਸੀਗਾ ਕਿ ਇਹ ਜਰੂਰ ਕਹਾਂਗੇ ਕਿ ਅਸੀਂ ਇਹ ਕੋਈ ਵੀ ਸੰਘਰਸ਼ ਹੋਵੇ ਕੋਈ ਵੀ ਲੜਾਈ ਹੋਵੇ ਉਹ ਬਿਨਾ ਲੋਕਾਂ ਦੀ ਸ਼ਮੂਲੀਅਤ ਉਹਨਾਂ ਦੀ ਇਨਵੋਲਵਮੈਂਟ ਤੋਂ ਕੋਈ ਆਪਾਂ ਫਤਿਹ ਨਹੀਂ ਜਿੱਤ ਨਹੀਂ ਸਕਦੇ ਸੋ ਅੱਜ ਦਾ ਪ੍ਰੋਗਰਾਮ ਲੋਕਾਂ ਨੂੰ ਵਿੱਚ ਇਨਵੋਲ ਕਰਨਾ ਸੀਗਾ ਇਸ ਲੜਾਈ ਨੂੰ ਅਸੀਂ ਪਿੰਡ ਲੈਵਲ ਤੱਕ ਬਲਾਕ ਲੈਵਲ ਤੱਕ ਮਹੱਲੇ ਲੈਵਲ ਤੱਕ ਅਸੀਂ ਲਾ ਕੇ ਜਾਣ ਨੂੰ ਆਪਾਂ ਤਿਆਰੀ ਤਿਆਰੀ ਕਰ ਚੁੱਕੇ ਆ ਤੇ ਸਾਡਾ ਵਾਅਦਾ ਹੈ ਪੰਜਾਬ ਦੇ ਲੋਕਾਂ ਨਾਲ ਕਿ ਅਸੀਂ ਜਿਹੜਾ ਪੰਜਾਬ ਤੇ ਕਲੰਕ ਲੱਗਿਆ ਕਈ ਸਦਕਿਆਂ ਤੋਂ ਕਿ ਪੰਜਾਬ ਚ ਨਸ਼ਾ ਚੱਲ ਰਿਹਾ ਹੈਗਾ ਤੇ ਉਹਨੂੰ ਅਸੀਂ ਆਪਾਂ ਮਿਟਾ ਲਈ ਅਸੀਂ ਇਕਜੁੱਟ ਹੋਏ ਆ ਤੇ ਇਸ ਸਬੰਧ ਵਿੱਚ ਮੀਟਿੰਗ ਹੋਈ ਤੇ ਮੈਂ ਸਾਰੇ ਪ੍ਰਸ਼ਾਸਨ ਦਾ ਸਾਡੇ ਮੰਤਰੀ ਸਾਹਿਬ ਤੇ ਪੂਰੇ ਹਲਕਾ ਪਠਾਨਪੁਰ ਧੰਨਵਾਦ ਕਰਦਾ ਬਹੁਤ ਅੱਛਾ ਪ੍ਰੋਗਰਾਮ ਹੋਇਆ ਤੇ ਬੜਾ ਅੱਛਾ ਮੈਸੇਜ ਗਿਆ ਤੇ ਬਹੁਤ ਜਲਦ ਪੰਜਾਬ ਵਿੱਚ ਰਿਜ਼ਲਟ ਚੰਗੇ ਰਿਜ਼ਲਟ ਆਨੇ ਸ਼ੁਰੂ ਹੋ ਜਾਣਗੇ ਜੀ ਧੰਨਵਾਦ